ਇਲਾਕੇ ਵਾਸਤੇ ਖੁਸ਼ਖਬਰੀ, ਹੁਣ ਤੁਹਾਨੂੰ ਸ਼ਹਿਰੋਂ ਬਾਹਰ ਜਾ ਕੇ ਮਹਿੰਗੀਆਂ ਗੱਡੀਆਂ ਕਰਕੇ ਲਿਆਉਣ ਦੀ ਲੋੜ ਨਹੀਂ। ਹੁਣ ਤੁਹਾਡੇ ਆਪਣੇ ਸ਼ਹਿਰ ਧਾਰੀਵਾਲ ਵਿੱਚ ਗਿੱਲ ਟੂਰ ਐਂਡ ਟਰੈਵਲ ਦਫ਼ਤਰ ਦਾਣਾ ਮੰਡੀ ਵਿੱਚ ਖੁੱਲ੍ਹ ਗਿਆ ਹੈ, ਜਿੱਥੇ ਤੁਹਾਨੂੰ ਵਿਆਹ ਵਾਸਤੇ ਲਗਜ਼ਰੀ ਗੱਡੀਆਂ ਅਤੇ ਹੋਰ ਮਹਿੰਗੀਆਂ ਮਹਿੰਗੀਆਂ ਗੱਡੀਆਂ ਕਿਰਾਏ ਤੇ ਲੈ ਸਕਦੇ ਹੋ। ਜੇਕਰ ਤੁਹਾਡੇ ਕਿਤੇ ਬਾਹਰ ਘੁੰਮਣ ਜਾਣਾ ਹੈ ਤਾਂ ਵੀ ਹਰ ਤਰ੍ਹਾਂ ਦੀ ਗੱਡੀ ਤੁਹਾਨੂੰ ਗਿੱਲ ਟੂਰ ਐਂਡ ਟਰੈਵਲ ਦਾਣਾ ਮੰਡੀ ਵਿੱਚੋਂ ਮਿਲ ਸਕਦੀ ਹੈ। ਰਾਹੁਲ ਨੇ ਦੱਸਿਆ ਕਿ ਧਾਰੀਵਾਲ ਦੇ ਲੋਕਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਅਸੀਂ ਧਾਰੀਵਾਲ ਵਿੱਚ ਗਿੱਲ ਟੂਰ ਐਂਡ ਟਰੈਵਲ ਦਾ ਦਫ਼ਤਰ ਖੋਲ੍ਹ ਦਿੱਤਾ ਹੈ, ਜਿੱਥੇ ਵਿਆਹ ਸ਼ਾਦੀਆਂ ਵਾਸਤੇ ਹਰ ਤਰ੍ਹਾਂ ਦੀਆਂ ਗੱਡੀਆਂ ਦੀ ਬੁਕਿੰਗ ਕੀਤੀ ਜਾਵੇਗੀ ਅਤੇ ਦੂਸਰੇ ਸ਼ਹਿਰਾਂ ਨਾਲੋਂ ਬਹੁਤ ਹੀ ਘੱਟ ਰੇਟ ਹੋਣਗੇ। ਉਹਨਾਂ ਨੇ ਆਪਣਾ ਨੰਬਰ ਦੱਸਦੇ ਹੋਏ ਆਖਿਆ ਕਿ ਜਿਹੜਾ ਇਸ ਵੀਡੀਓ ਨੂੰ ਵੇਖ ਕੇ ਜਾਂ ਸਕਰੀਨਸ਼ਾਟ ਲੈ ਕੇ ਆਵੇਗਾ, ਉਸ ਨੂੰ ਵਿਆਹ ਵਾਲੀਆਂ ਗੱਡੀਆਂ ਦੇ ਉੱਪਰ ਖਾਸ ਰਿਆਇਤ ਕੀਤੀ ਜਾਵੇਗੀ। ਵੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਮੇਰਾ ਨਾਮ ਰਾਹੁਲ ਜੀ।
ਜਿਹੜੇ ਦਫ਼ਤਰ ਦਾ ਉਦਘਾਟਨ ਹੋਇਆ ਵਾ, ਦਫ਼ਤਰ ਕਾਹਦਾ ਖੋਲ੍ਹਿਆ, ਕਿਹੜੀ ਜਗ੍ਹਾ ਕੀਤਾ ਗਿਆ?
ਆਪਾਂ ਟੂਰ ਐਂਡ ਟਰੈਵਲ ਤੇ ਲਗਜ਼ਰੀ ਕਾਰਾਂ ਦਾ ਖੋਲ੍ਹਿਆ, ਜਿੱਦਾਂ ਵੈਡਿੰਗ ਵਾਸਤੇ ਤੇ ਸੈਲਫ ਡਰਾਈਵ ਲਈ ਗੱਡੀਆਂ ਅਵੇਲੇਬਲ ਆ ਸਾਡੇ ਕੋਲ। ਅੱਗੇ ਲੋਕੇਸ਼ਨ ਹੈਗੀ ਇਹਦੀ ਫੱਜੂਪੁਰ ਦਾਣਾ ਮੰਡੀ, ਸਟਾਰ ਬਾਰ ਦੇ ਨਾਲ।
ਤੇ ਲੋਕੇਸ਼ਨ ਕੀ ਹੈ ਜੀ? ਤੇ ਕਿਹੜੀ ਕਿਹੜੀ ਗੱਡੀ ਆਪਣੇ ਕੋਲ ਮਿਲ ਸਕਦੀ?
ਆਪਣੇ ਕੋਲ ਰੇਂਜ ਰੋਵਰ, ਮੇਬੈਕ, ਮਰਸੀਡੀਜ਼, ਜੀ ਵੈਗਨ ਤੇ
ਹਰ ਤਰ੍ਹਾਂ ਦੀ ਲਗਜ਼ਰੀ ਕਾਰ,
ਹਰ ਤਰ੍ਹਾਂ ਦੀ ਲਗਜ਼ਰੀ ਕਾਰ ਕਾਰ ਅਵੇਲੇਬਲ ਆ। ਹਾਂਜੀ, ਇਨੋਵਾ ਕ੍ਰਿਸਟਾ, ਜਿੱਦਾਂ ਦਿੱਲੀ ਏਅਰਪੋਰਟ ਵਾਸਤੇ ਜਾਂ ਸਾਰੀ ਮੈਰਿਜ ਪਾਰਟੀ ਫੰਕਸ਼ਨ।
ਭਾਈ ਜੇ ਉਸ ਤਰ੍ਹਾਂ ਐਕਸਟਰਾ ਗੱਡੀਆਂ ਚਾਹੀਦੀਆਂ ਹੁੰਦੀਆਂ, ਜਿਸ ਤਰ੍ਹਾਂ ਮੈਂ ਕੋਈ ਤਾਂ ਨਾਲ ਸੰਪਰਕ ਕਰ ਸਕਦਾ ਵਿਆਹ ਸ਼ਾਦੀ ਵਾਸਤੇ ਇਨੋਵਾ ਚਾਹੀਦੀ ਹੈ ਜਾਂ ਕੋਈ ਹੋਰ ਤਰ੍ਹਾਂ ਦੀ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਭਾਜੀ, ਸਭ ਅਵੇਲੇਬਲ ਨੇ।
ਹਰ ਵੇਲੇ ਮਤਲਬ ਮਿਲ ਜਾਂਦੀ ਹੈ?
ਹਾਂਜੀ ਹਾਂਜੀ।
ਇੱਕ ਲੋਕੇਸ਼ਨ ਦੱਸ ਦਿਓ ਫਿਰ ਆਪਣੀ।
ਆਪਣੀ ਲੋਕੇਸ਼ਨ ਜੀ ਭਾਜੀ ਦਾਣਾ ਮੰਡੀ, ਫੱਜੂਪੁਰ, ਸਟਾਰ ਬਾਰ ਦੇ ਕੋਲ।
ਟੈਲੀਫੋਨ ਨੰਬਰ ਵੀ ਦੱਸ ਦਿਓ ਵੀ ਆਪਣਾ ਕਿਹੜਾ ਜੀ, ਜੇ ਤਾਂ ਸੰਪਰਕ ਕਰਨਾ ਹੈ।
Nine triple eight six five zero eight four five.
ਇਹ ਜੀ ਸਾਡੇ ਰਾਹੁਲ ਜੀ ਆ, ਬਹੁਤ ਵਧੀਆ। ਇਹਨਾਂ ਨੇ ਸ਼ਹਿਰ ਵਾਸੀਆਂ ਲਈ ਇੱਕ ਨਵਾਂ ਜਿਹੜਾ ਆਪਣਾ ਗੱਡੀਆਂ ਲਗਜ਼ਰੀ ਕਾਰਾਂ ਦਾ ਕੰਮ ਖੋਲਿਆ ਤੇ ਅਸੀਂ ਬਹੁਤ ਖੁਸ਼ ਹਾਂ ਇਸ ਲਈ ਵੀ ਅੱਗੇ ਸਾਨੂੰ ਦੂਜੇ ਸ਼ਹਿਰਾਂ 'ਚ ਜਾਣਾ ਪੈਂਦਾ ਸੀ, ਹੁਣ ਇਹਨਾਂ ਨੇ ਆਪਣੇ ਸ਼ਹਿਰ ਦੇ ਵਿੱਚ ਇਹਨਾਂ ਨੇ ਵਧੀਆ ਗੱਡੀਆਂ ਲੈ ਕੇ ਖੜੀਆਂ ਕਰਤੀਆਂ। ਮਨ ਖੁਸ਼ ਹੋ ਗਿਆ ਜੀ ਵੇਖ ਕੇ। ਦੂਜੀ ਗੱਲ, ਇਹਨਾਂ ਦੇ ਕੋਈ ਵਿਆਹ ਸ਼ਾਦੀਆਂ ਵਾਸਤੇ ਵੀ ਅਸੀਂ ਇਹਨਾਂ ਨੂੰ ਪੁੱਛ ਰਹੇ ਸੀ, ਇਹ ਕਹਿ ਰਹੇ ਵੀ ਵਿਆਹ ਸ਼ਾਦੀਆਂ ਵਾਸਤੇ ਵੀ ਜਿੰਨੀਆਂ ਗੱਡੀਆਂ ਤੁਹਾਨੂੰ ਚਾਹੀਦੀਆਂ ਲਗਜ਼ਰੀ, ਉਹ ਵੀ ਤੁਹਾਨੂੰ ਮਿਲ ਜਾਣਗੀਆਂ।
ਹਰ ਤਰ੍ਹਾਂ ਦੀ ਗੱਡੀ ਮਿਲ ਜਾਂਦੀ?
ਹਰ ਤਰ੍ਹਾਂ ਦੀ ਗੱਡੀਆਂ ਮਿਲ ਜਾਣਗੀਆਂ।
ਕਿਹੜੀ ਜਗ੍ਹਾ, ਲੋਕੇਸ਼ਨ ਕਿਹੜੀ ਇਹਨਾਂ ਦੀ ਭਲਾ?
ਇਹ ਦਾਣਾ ਮੰਡੀ ਖੋਲਿਆ ਜੀ ਇਹਨਾਂ ਨੇ, ਸਟਾਰ ਬਾਰ ਦੇ ਨਾਲ ਬਿਲਕੁਲ, ਦਾਣਾ ਮੰਡੀ ਧਾਰੀਵਾਲ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
J D H fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।